ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਪੰਜ ਗੁਰੂ ਸਾਹਿਬਾਂ ਦਾ ਤਖਤ ਜਿਹੜੇ ਤਖਤ ਤੇ ਪੰਜ ਗੁਰੂ ਸਾਹਿਬ ਜੀ ਖੁਦ ਬਿਰਾਜਮਾਨ ਰਹੇ ਉਹ ਕਿਹੜੇ ਹਾਲਾਤ ਵਿੱਚ ਅੱਜ ਵਹਾਨ ਹਾਲਾਤ ਦੇ ਵਿੱਚ ਮੌਜੂਦ ਹੈ 350 ਸਾਲਾਂ ਤਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਮਨਾ ਰਹੇ ਆ ਜਿਹੜੇ ਤਖਤ ਤੇ ਤਨ ਗੁਰੂ ਤੇਗ ਬਹਾਦਰ ਸਾਹਿਬ ਜੀ ਬਿਰਾਜਮਾਨ ਹੁੰਦੇ ਰਹੇ ਉਹ ਤਖਤ ਵੀ ਅੱਜ ਵਹਾਨ ਪਿਆ ਬਹੁਤ ਵੱਡੇ ਵੱਡੇ 350 ਸਾਲਾਂ ਤਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਮਾਗਮ ਕੀਤੇ ਜਾ ਰਹੇ ਨੇ ਮੁਬਾਰਕਾਂ ਨੇ ਪਰ ਜਿਹੜੇ ਤਖਤ ਤੇ ਗੁਰੂ ਤੇਗ ਬਹਾਦਰ ਸਾਹਿਬ ਰਾਜਮਾਨ ਰਹੇ ਉਹ ਤਖਤ ਖੰਡਰ ਹੋ ਰਿਹਾ ਏ ਉਹ ਤਖਤ ਦਾ ਨਾਮ ਮੀਰੀ ਪੀਰੀ ਨਹੀਂ ਉਹ ਤਖਤ ਦਾ ਨਾਮ ਹੀ ਪੀਰੀ ਮੀਰੀ ਤਖਤ ਹੈ ਪੀਰੀ ਮੀਰੀ ਤਖਤ ਮੈਂ ਇਹ ਗੱਲ ਭੁਲੇਖੇ ਚ ਨਹੀਂ ਕਹਿ ਰਿਆ ਔਰ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਹਰ ਇੱਕ ਸਿੱਖ ਦੇ ਮੋਬਾਈਲ ਵਿੱਚ ਵੀਡੀਓ ਜਾਣੀ ਚਾਹੀਦੀ ਹੈ ਉਹਨਾਂ ਨੂੰ ਆਪਣਾ ਇਤਿਹਾਸ ਪਤਾ ਲੱਗ ਜਾਵੇ ਕਿ ਇੱਕ ਤਖਤ ਪੀਰੀ ਮੀਰੀ ਤਖਤ ਵੀ ਹੈਗਾ ਕਿਹੜੇ ਗੁਰੂ ਸਾਹਿਬ ਇਸ ਤਖਤ ਤੇ ਕਦੋਂ-ਕਦੋਂ ਵਿਰਾਜਮਾਨ ਹੁੰਦੇ ਰਹੇ ਮੈਂ ਉਸ ਤਖਤ ਦੇ ਸਬੂਤ ਤੁਹਾਡੇ ਸਾਹਮਣੇ ਲੈ ਕੇ ਆਉਣ ਲੱਗਿਆ ਜੀ ਚੱਲਦੇ ਹਾਂ ਉਹ ਤਖਤ ਦੇ ਦਰਸ਼ਨ ਕਰਵਾਵਾਂਗੇ ਔਰ ਵੀਡੀਓ ਵੱਧ ਤੋਂ ਵੱਧ ਮੇਰੀ ਸ਼ੇਰ ਜ਼ਰੂਰ ਕਰਨਾ ਜੀ ਇਹ ਤੁਸੀਂ ਬੋਰਡ ਪੜ ਰਹੇ ਹੋ ੴ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਤਖਤ ਪੀਰੀ ਮੀਰੀ ਸਾਹਿਬ ਫਿਰ ਦੁਬਾਰੇ ਪੜ ਲਓ ਜੀ ਤਖਤ ਮੀਰੀ ਪੀਰੀ ਨਹੀਂ ਤਖਤ ਪੀਰੀ ਮੀਰੀ ਜਗ੍ਹਾ ਦਾ ਨਾਮ ਆ ਜੀ ਕੀਰਤਪੁਰ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਸ਼ਾ ਜੀ ਨੇ ਇਸ ਤਖਤ ਦਾ ਨਾਮ ਸ੍ਰੀ ਤਖਤ ਪੀਰੀ ਮੀਰੀ ਰੱਖਿਆ ਤੇਜ ਬिलास ਜਿਨੋ ਬਿਰਧਾਇਓ ਪੀਰੀ ਮੀਰੀ ਤਖਤ ਬਨਾਇਓ ਇਹ ਗੁਰਪ੍ਰਤਾਪ ਸੂਰਜ ਗ੍ਰੰਥ ਦੇ ਵਿੱਚ 8ਵੇਂ ਅੰਸ਼ 53 ਨੰਬਰ ਉਹਦੇ ਤੇ ਦਰਜ ਹੈ 1691 ਵਿਸਾਖ 1 ਨੂੰ ਤਖਤ ਪੀਰੀ ਮੀਰੀ ਤੇ ਵਿਰਾਜਮਾਨ ਹੋਏ ਧੰਤਨ ਗੁਰੂ ਹਰਗੋਬਿੰਦ ਸਾਹਿਬ ਪਾਸ਼ਾ ਜੀ 11 ਸਾਲ ਇਸੇ ਤਖਤ ਦੇ ਉੱਤੇ ਛੇਵੇਂ ਪਾਸ਼ਾ ਜੀ ਇਸੇ ਤਖਤ ਦੇ ਉੱਤੇ ਵਿਰਾਜਮਾਨ ਰਹੇ ਅਗਰ ਛੇਵੇਂ ਪਾਸ਼ਾ ਮਹਾਰਾਜ ਜੀ ਇਹ ਤਖਤ ਨਾ ਬਣਾਉਂਦੇ ਤਾਂ ਵਿਰੋਧੀਆਂ ਨੇ ਕਹਿਣਾ ਸੀ ਗੁਰੂ ਹਰਗੋਬਿੰਦ ਸਾਹਿਬ ਪਾਸ਼ਾ ਤਖਤ ਛੱਡ ਕੇ ਸਧਾਰਨ ਸੰਤਾਂ ਦੀ ਤਰ੍ਹਾਂ ਜਿਉਂਦੇ ਪਏ ਨੇ ਪਰ ਗੁਰੂ ਸਾਹਿਬ ਜੀ ਨੇ ਅਕਾਲ ਤਖਤ ਵਾਂਗੂ ਹੀ ਇੱਕ ਤਖਤ ਬਣਾਇਆ ਔਰ ਵੀਡੀਓ ਸ਼ੇਅਰ ਕਰਿਓ ਇਸੇ ਤਖਤ ਦੇ ਉੱਤੇ ਸੱਤਵੇਂ ਪਾਸ਼ਾ ਮਹਾਰਾਜ ਜੀ ਪੀਰੀ ਮੀਰੀ ਤਖਤ ਸਾਹਿਬ ਤੇ ਚੇਤ ਵਦੀ ਵਿਸਾਖ ਸੰਮਤ 1701 ਨੂੰ ਬਿਰਾਜਮਾਨ ਹੋਏ 17 ਸਾਲ 6 ਮਹੀਨੇ 19 ਦਿਨ ਗੁਰਿਆਈ ਸਰੀਰ ਕਰਕੇ ਇਸੇ ਆਸਣ ਦੇ ਉੱਤੇ ਤਖਤ ਤથા ਤਖਤ ਪਰ ਹਰ ਰਾਏ ਦੇਤਦਾਨ ਬਹਰਾਏ ਸੁਹਾਏ ਤੇ ਇਸੇ ਤਖਤ ਦੇ ਉੱਤੇ ਗੁਰੂ ਹਰਿਕ੍ਰਿਸ਼ਨ ਮਹਾਰਾਜ ਜੀ 2 ਸਾਲ 5 ਮਹੀਨੇ 20 ਦਿਨ ਰੁਕਦੇ ਨੇ ਇਸੇ ਤਖਤ ਦੇ ਉੱਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਜਦੋਂ ਗੁਰ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਜੋਤੀ ਗੁਰ ਤੇ ਅੱਠਵੇਂ ਪਾਤਸ਼ਾਹ ਜੀ ਦੇ ਜੋਤੀ ਜੋ ਸਮਾਉਣ ਤੋਂ ਬਾਅਦ ਜਦੋਂ ਬਾਬੇ ਬਕਾਲੇ ਹਜ਼ੂਰ ਦੇ ਸਤਿਗੁਰ ਪ੍ਰਗਟ ਹੋਣ ਦਾ ਕੇਵਲ ਐਲਾਨ ਹੋਇਆ ਇਹ ਵੀ ਵਿਦਵਾਨ ਕਹਿੰਦੇ ਨੇ ਵੀ ਉੱਥੇ ਵੀ ਗੁਰਤਾ ਗੱਦੀ ਮਿਲੀ ਸੀ ਸੋ ਗੁਰਿਆਈ ਤਿਲਕ ਇਸੇ ਤਖਤ ਤੇ ਹੋਇਆ ਸੀ ਇਸੇ ਤਖਤ ਦੇ ਉੱਤੇ ਗੁਰਿਆਈ ਇਸ ਤਖਤ ਤੇ ਦਿੱਤੀ ਗਈ ਗੁਰਗੋਬਿੰਦ ਸਿੰਘ ਪਾਤਸ਼ਾਹ ਵੀ ਇਸ ਤਖਤ ਦੇ ਉੱਤੇ ਬਿਰਾਜਮਾਨ ਹੁੰਦੇ ਰਹੇ ਹੁਣ ਅਸੀਂ ਆਪ ਜੀ ਨੂੰ ਉਹ ਤਖਤ ਕਿਹੜੇ ਹਾਲਾਤ ਵਿੱਚ ਮੌਜੂਦ ਹੈ ਅਸੀਂ ਉਹ ਤਖਤ ਦੇ ਦਰਸ਼ਨ ਕਰਵਾਵਾਂਗੇ ਜੀ ਜੁੜੇ ਰਹਿਣਾ ਕਿਉਂਕਿ ਤਾਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਇਤਿਹਾਸ ਸਾਹਮਣੇ ਲੈ ਕੇ ਆ ਰਹੇ ਚੜ੍ਹਦੀ ਕਲਾ ਟਾਈਮ ਟੀਵੀ ਦੇ ਉੱਤੇ ਅਸੀਂ ਪਰ ਉਸ ਇਤਿਹਾਸ ਨੂੰ ਤੁਹਾਡੇ ਸਾਹਮਣੇ ਲੈ ਕੇ ਆਉਣ ਦਾ ਸਾਡਾ ਫਰਜ ਬਣਦਾ ਅੱਜ ਕਿੰਨੀਆਂ ਰੌਣਕਾਂ ਲੱਗਦੀਆਂ ਪਈਆਂ ਨੇ ਹਰ ਅਸਥਾਨਾਂ ਦੇ ਉੱਤੇ ਪਰ ਇੱਥੇ ਟਾਵਾ ਟਾਵੇਂ ਸੰਗਤ ਆਉਂਦੀ ਹੈ ਪਤਾ ਹੀ ਨਹੀਂ ਹੈ ਪਤਾ ਹੀ ਨਹੀਂ ਹੈ ਇਹ ਵੀ ਮੈਨੂੰ ਇੱਥੇ ਦੇ ਬਜ਼ੁਰਗਾਂ ਨੇ ਦੱਸੇ ਵੀ ਇੱਥੇ ਪੋਰਾ ਸਾਹਿਬ ਵੀ ਮੌਜੂਦ ਹੁੰਦਾ ਸੀਗਾ ਇੱਥੇ ਕੇਵਲ ਤੇ ਕੇਵਲ ਤੁਹਾਨੂੰ ਕੋਈ ਦੂਰ ਤੱਕ ਦਿਖਾਈ ਦੇ ਰਿਹਾ ਜੀ ਇਹ ਤਖਤ ਅਕਾਲ ਤਖਤ ਸਾਹਿਬ ਜੀ ਦਾ ਟੋਟਲ ਡਿਜ਼ਾਈਨ ਤੁਹਾਨੂੰ ਇੱਥੇ ਮਿਲ ਜਾਏਗਾ ਜਿਹੜਾ ਡਿਜ਼ਾਈਨ ਅਕਾਲ ਤਖਤ ਸਾਹਿਬ ਅੰਮ੍ਰਿਤਸਰ ਸਾਹਿਬ ਜਿੱਥੇ ਸਿੰਘ ਸਾਹਿਬ ਜੀ ਵਿਰਾਜਮਾਨ ਹੁੰਦੇ ਨੇ ਲੱਖਾਂ ਸੰਗਤਾਂ ਨਤਮਸਤਕ ਹੁੰਦੀਆਂ ਨੇ ਭਰਿਆ ਰਹਿੰਦਾ ਪਰ ਉਹ ਤਖਤ ਜਿਹੜੇ ਤਖਤ ਤੇ ਇੱਕ ਨਹੀਂ ਦੋ ਨਹੀਂ ਤਿੰਨ ਨਹੀਂ ਚਾਰ ਨਹੀਂ ਪੰਜ ਗੁਰੂ ਸਾਹਿਬ ਜੀ ਤਖਤ ਤੇ ਬਿਰਾਜਮਾਨ ਹੁੰਦੇ ਨੇ ਤੁਸੀਂ ਉਥੇ ਅੰਮ੍ਰਿਤਸਰ ਤਖਤ ਸਾਹਿਬ ਦੀਆਂ ਜਾਲੀਆਂ ਵੇਖਿਓ ਸੇਮ ਜਾਲੀਆਂ ਆ ਸੇਮ ਡਿਜ਼ਾਈਨ ਅਕਾਲ ਤਖਤ ਸਾਹਿਬ ਦਾ ਫਰਕ ਇੰਨਾ ਹੀ ਆ ਜੀ ਕਿ ਉਹ ਤਖਤ ਦਾ ਨਾਮ ਹੈ ਮੀਰੀ ਪੀਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਅਕਾਲ ਬੁੰਗਾ ਇਹ ਹੈਗਾ ਤਖਤ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਜਦੋਂ ਤਖਤ ਦੀ ਸਿਰਜਣਾ ਕੀਤੀ ਅੰਮ੍ਰਿਤਸਰ ਤੋਂ 1634 ਪੰਤੀ ਦੇ ਵਿੱਚ ਆ ਕਰਕੇ ਇਸ ਤਖਤ ਤੇ 11 ਸਾਲ ਵਿਰਾਜਮਾਨ ਰਹੇ ਨੇ ਇਸੇ ਤਖਤ ਤੇ ਸਤਵੇਂ ਪਾਸ਼ਾ ਜੀ ਇਸੇ ਤਖਤ ਤੇ ਅੱਠਵੇਂ ਪਾਸ਼ਾ ਜੀ ਇਸੇ ਤਖਤ ਤੇ ਨੌਵੇਂ ਪਾਸ਼ਾ ਜੀ ਇਸੇ ਤਖਤ ਤੇ ਦਸਵੇਂ ਪਾਸ਼ਾ ਪੰਜ ਗੁਰੂ ਸਾਹਿਬਾਂ ਦਾ ਤਖਤ ਆ ਤਖਤਾ ਜੀ ਉਹ ਜਿਹੜੇ ਪੰਜ ਗੁਰੂ ਸਾਹਿਬਾਂ ਦਾ ਤਖਤ ਮੌਜੂਦ ਹੈ ਇੱਥੇ ਕਿੰਨੀਆਂ ਗ੍ਰਾਉਣਕਾਂ ਲੱਗਦੀਆਂ ਨੇ ਇਹ ਅੱਜ ਨਵੀਨੀਕਰਨ ਹੋ ਰਿਹਾ ਹੈ ਦਾ ਥੱਲੇ ਇੱਥੋਂ ਸ਼ਾਇਦ ਅਸੀਂ ਬਹੁਤ ਜ਼ਿਆਦਾ ਇਹ ਵੀ ਦੱਸ ਦੇ ਨੇ ਕਿ ਇੱਥੇ ਭੋਰਾ ਵੀ ਮੌਜੂਦ ਸੀ ਚੱਲਦੇ ਆ ਜੀ ਸਾਡੇ ਨਾਲ ਥੋੜਾ ਤੇ ਉੱਪਰ ਜਾਂਦਾ ਜੀ ਇਸ ਥਾਂ ਦੇ ਇਹਦਾ ਕਾਲ ਤਖਤ ਸਹਿਬ ਪ੍ਰਕਾਸ਼ ਹੁੰਦਾ ਸੀ ਪਰ ਇੱਥੇ ਹੁਣ ਪ੍ਰਕਾਸ਼ ਨਹੀਂ ਹੈ ਇਹਦਾ ਨਵੀਨੀਕਰਨ ਹੋ ਰਿਹਾ ਹੈ ਇਸ ਸਥਾਨ ਨੂੰ ਤੋੜ ਕੇ ਨਵਾਂ ਬਣਾਇਆ ਜਾ ਰਿਹਾ ਇਹ ਉਹ ਸਿੱਖਾਂ ਦਾ ਤਖਤ ਹੈ ਜਿਹੜੇ ਤਖਤ ਤੇ ਪੰਜ ਗੁਰੂ ਸਾਹਿਬ ਜੀ ਵਿਰਾਜਮਾਨ ਰਹੇ ਪਰ ਇਹ ਤਖਤ ਅੱਜ ਦਰਵਾਜ਼ੇ ਵੀ ਟੈਟ ਹੋਏ ਪਏ ਨੇ ਔਰ ਆਪ ਜੀ ਨੂੰ ਇਹਦੇ ਨੇੜੇ-ਤੇੜੇ ਸਥਾਨਾਂ ਦੇ ਦਰਸ਼ਨ ਕਰਾਉਣੇ ਆ ਜੀ ਸੇਮ ਜਿਵੇਂ ਅਕਾਲ ਤਖਤ ਸਾਹਿਬ ਹਰਮੰਦਰ ਸਾਹਿਬ ਉਧਰੋਂ ਪੌੜੀਆਂ ਚੜ੍ਹਦੀਆਂ ਨੇ ਇਧਰੋਂ ਪੌੜੀਆਂ ਉਤਰਦੀਆਂ ਨੇ ਆਹ ਪੌੜੀਆਂ ਉਤਰਦੀਆਂ ਨੇ ਸੇਮ ਉਸੇ ਪ੍ਰਕਾਰ ਦਾ ਇਹ ਤਖਤ ਹੈ ਸਾਹਮਣੇ ਤਨਤਨ ਗੁਰੂ ਹਰਗੋਬਿੰਦ ਸਾਹਿਬ ਪਾਸ਼ਾ ਜੀ ਦਾ ਨਿਵਾਸ ਸਥਾਨ ਹੈ ਜੀ ਇਧਰ ਗੁਰਦੁਆਰਾ ਸੀਸ ਮਹਿਲ ਜਿੱਥੇ 7ਵੇਂ ਪਾਸ਼ਾ ਜੀ ਦਾ ਪ੍ਰਕਾਸ਼ ਹੋਇਆ 8ਵੇਂ ਪਾਸ਼ਾ ਜੀ ਦਾ ਪ੍ਰਕਾਸ਼ ਹੋਇਆ ਗੁਰਦੁਆਰੇ ਦਾ ਨਾਮ ਹੈ ਸੀਸ ਮਹਿਲ ਸਾਹਿਬ ਕੀਰਤਪੁਰ ਸਾਹਿਬ ਆਨੰਦਪੁਰ ਸਾਹਿਬ ਤੋਂ 9 ਕਿਲੋਮੀਟਰ ਪਹਿਲਾਂ ਇਹ ਆਸਥਾਨ ਆਉਂਦਾ ਹੈ ਗੁਰਮਖ ਪਿਆਰਿਓ ਪੀਰੀ ਮੀਰੀ ਦੀ ਟੋਕ ਲੱਭਈ ਹੈਗੀ ਆ ਇਹ ਜਿਲਦ 9ਵੀ ਤੇ 3508 ਸਫੇ ਦੇ ਉੱਤੇ ਜਿੱਥੇ ਇਹ ਅੰਸੂ 53 ਮੁਕਦਾ ਤੇ 54 ਸ਼ੁਰੂ ਹੁੰਦਾ ਉੱਥੇ ਪੀਰੀ ਮੀਰੀ ਲਿਖਿਆ ਆ ਤੇ ਤੁਸੀਂ ਸੱਚੇ ਆ ਬਿਲਕੁਲ ਉਹ ਵੀ ਸੱਚੇ ਆ ਜਿਨ੍ਹਾਂ ਨੇ ਪੀਰੀ ਮੀਰੀ ਲਿਖਿਆ ਆ ਏ ਮੈਂ ਤੁਹਾਨੂੰ ਫੋਟੋ ਭੇਜਣ ਲੱਗਾ ਹੁਣ ਥੈਂਕ ਯੂ ਸੋ 350 ਸਾਲਾਂ ਤੁਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਪੂਰੀ ਦੁਨੀਆ ਵਿੱਚ ਮਨਾਇਆ ਜਾਣਾ ਹੈ ਸੰਗਤ ਜੀ ਸਾਡਾ ਉਪਰਾਲਾ ਇੰਨਾ ਕਾਗੇ ਉਹਨਾਂ ਭੁੱਲੇ ਵਿਸਰੇ ਗੁਪਤ ਹੋ ਰਹੇ ਅਸਾਨਾਂ ਨੂੰ ਪ੍ਰਗਟ ਕਰਨਾ ਅਸੀਂ ਇਹ ਚਾਹੁੰਦੇ ਹਾਂ ਵੀ ਇਸ ਤਖਤ ਨੂੰ ਵੀ ਭਾਗ ਲਾਏ ਜਾਣ 350 ਸਾਲਾਂ ਸੰਗਤਾਂ ਨੂੰ ਇਸ ਤਖਤ ਬਾਰੇ ਵੀ ਪਤਾ ਲੱਗੇ ਕਿ 350 ਸਾਲਾ ਗੁਰਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਮਨਾਉਣ ਲੱਗੇ ਆਪਾਂ ਜਦੋਂ ਗੁਰਤੇਗ ਬਹਾਦਰ ਪਾਸ਼ਾ ਜੀ ਸ਼ਹੀਦੀ ਦੇਣ ਵਾਸਤੇ ਜਾਂਦੇ ਨੇ ਇਸ ਤਖਤ ਤੇ ਆ ਕਰਕੇ ਨਮਸਕਾਰ ਕਰਕੇ ਫੇਰ ਸ਼ਹੀਦੀ ਦੇਣ ਜਾਂਦੇ ਨੇ ਇੱਥੇ ਵੀ ਕੋਈ ਨਾ ਕੋਈ ਸਮਾਗਮ ਕੀਤਾ ਜਾਣਾ ਚਾਹੀਦਾ ਸੋ ਉਹ ਆਸਾਨ ਬਹੁਤ ਜਲਦੀ ਭੁੱਲੇ ਵਿਸਰੇ ਖੋਜ ਵਿਚਾਰ ਟੀਮ ਚੜ੍ਹਦੀ ਕਲਾ ਟਾਈਮ ਟੀਵੀ ਤੇ ਲੈ ਕੇ ਆ ਰਹੀ ਹੈ ਜੀ 124 ਦਿਨ ਆਨੰਦਪੁਰ ਸਾਹਿਬ ਤੋਂ ਇੱਕ ਹੋਰ ਮੈਂ ਬੇਨਤੀ ਕਰਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਕੋਲ ਕਸ਼ਮੀਰੀ ਪੰਡਤ ਆਉਂਦੇ ਨੇ ਮਈ ਦੇ ਵਿੱਚ 25 ਮਈ ਨੂੰ ਉਸੇ ਦਿਨ ਗੁਰ ਤੇਗ ਬਹਾਦਰ ਸਾਹਿਬ ਨੇ ਸੀਸ ਦੇਣ ਚੱਲ ਪਏ 8 ਜੁਲਾਈ ਨੂੰ 44 ਦਿਨਾਂ ਤੋਂ ਬਾਅਦ 8 ਜੁਲਾਈ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਗੁਰਤਾ ਗੱਦੀ ਤੇ ਬਿਠਾਇਆ ਜਾਂਦਾ ਜਿਸ ਦਿਨ ਕਸ਼ਮੀਰੀ ਪੰਡਤ ਆਏ ਸੀ ਉਸ ਦਿਨ ਤੋਂ 47 ਦਿਨਾਂ ਬਾਅਦ 11 ਜੁਲਾਈ ਨੂੰ ਗੁਰਤੇਗ ਬਹਾਦਰ ਪਾਤਸ਼ਾਹ ਜੀ 11 ਜੁਲਾਈ 1675 ਨੂੰ ਗੁਰਤੇਗ ਬਹਾਦਰ ਸਾਹਿਬ ਜੀ ਆਨੰਦਪੁਰ ਸਾਹਿਬ ਤੋਂ ਚੱਲਦੇ ਨੇ ਕਈ ਵਿਦਵਾਨ ਇਹ ਕਹਿੰਦੇ ਨੇ ਵੀ ਇੱਥੇ ਤੱਕ ਆਨੰਦਪੁਰ ਸਾਹਿਬ ਦੀ ਸੰਗਤ ਛੱਡਣ ਆਈ ਸੀ ਸਾਰਾ ਪਰਿਵਾਰ ਨਾਲ ਆਇਆ ਸੀ ਇਸ ਤਖਤ ਤੋਂ ਹੁਕਮ ਕਰਕੇ ਫਿਰ ਗੁਰਤੇਗ ਬਹਾਦਰ ਸਾਹਿਬ ਜੀ 124 ਦਿਨ ਲੱਗਦੇ ਨੇ 11 ਨਵੰਬਰ ਨੂੰ ਗੁਰਤੇਗ ਬਹਾਦਰ ਪਾਤਸ਼ਾਹ ਸ਼ਹੀਦ ਹੁੰਦੇ ਨੇ ਤੇ ਔਰ ਦਿਨਾਂ ਦੇ ਵਿੱਚ ਜਿਹੜੇ ਟੋਟਲ ਦਿਨ ਬਣਦੇ ਨੇ 124 ਦਿਨਾਂ ਦੀ ਯਾਤਰਾ ਲੈ ਕੇ ਆਵਾਂਗੇ ਚੜ੍ਹਦੀ ਕਲਾ ਟਾਈਮ ਟੀਵੀ ਦੇ ਉੱਤੇ ਸੋ ਜੁੜੇ ਰਹਿਣਾ ਜੀ ਬਹੁਤ ਅਮੋਲਕ ਇਤਿਹਾਸ ਪਿਆ ਜੋ ਤੁਹਾਡੇ ਤੱਕ ਪਹੁੰਚਾਵਾਂਗੇ ਤੁਹਾਡਾ ਫਰਜ਼ ਬਣਦਾ ਇਸ ਵੀਡੀਓ ਨੂੰ ਵੱਧ ਤੋਂ ਵੱਧ ਸੰਗਤਾਂ ਤੱਕ ਪਹੁੰਚਾਓ ਇਹ ਜਾਣਕਾਰੀ ਹੈ ਜੀ ਇੱਕ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਹਾਡਾ ਆਪਣਾ ਵੀ ਡਾਕਟਰ ਭਵਨ ਸਿੰਘ ਖੋਜੀ 97819 1313 ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ